ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਬੱਸ ਅੱਡੇ, ਪਿੰਡ ਗਿੱਦੜ ਜੀ, ਬੱਸ ਅੱਡੇ ਦੇ ਜਮਾਂ ਨੇੜੇ ਘਰ ਆਪਣਾ।
ਨਾ। ਠੀਕ ਹੈ, ਪਿੰਡ ਗਿੱਦੜ ਪੈ ਗਿਆ, ਜ਼ਿਲ੍ਹਾ ਪੈ ਗਿਆ ਬਠਿੰਡਾ ਆਪਾਂ ਨੂੰ।
ਬਠਿੰਡਾ ਜੀ, ਹਾਂਜੀ।
ਠੀਕ ਹੈ ਜੀ, ਆਪਣਾ ਇਹ ਆ ਗਿਆ ਆਪਣੇ ਪੂਲੇ ਵਾਲੀ ਸਾਈਡ ਆ ਗਿਆ ਨਾ?
ਹਾਂਜੀ, ਪੂਲਾ ਮਹਾਰਾਜ ਨੇੜੇ ਆ ਜਾਂਦੇ ਜੀ ਤੇ ਨਥਾਣਾ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਚੁਰਾਨਵੇਂ ਇੱਕ ਸੌ ਸੱਤਰ ਜੀ, ਪੈਂਹਠ ਪੰਜ ਸੌ ਸੈਂਤੀ।
ਚੁਰਾਨਵੇਂ ਇੱਕ ਸੌ ਸੱਤਰ ਪੈਂਹਠ ਪੰਜ ਸੌ ਸੈਂਤੀ।
ਪੈਂਹਠ ਪੰਜ ਸੌ ਸੈਂਤੀ। ਹਾਂਜੀ।
ਜਿਹੜੀ ਆਪਾਂ ਵੱਛੀ ਦੇਖੀ ਹੈ ਨਾ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਏ ਜੀ ਹੁਣ।
ਦੂਜਾ ਸੂਆ ਸੂਈ, ਆਪਣੀ ਘਰ ਦੀ ਵੱਛੀ ਹੋਈ ਹੈ।
ਹਾਂਜੀ, ਘਰ ਦੀ ਜੀ।
ਠੀਕ ਹੈ, ਨਾਲ ਆਪਾਂ ਮੰਨ ਕੇ ਚੱਲੋ ਵੀ ਬਰੀਡ ਤਿਆਰ ਕਰਦੇ ਪਏ, ਦੁੱਧ ਦਾ ਕੰਮ ਆ ਨਾਲ ਆਪਣਾ, ਹਨਾ?
ਹਾਂਜੀ ਹਾਂਜੀ ਹਾਂਜੀ।
ਵੀ ਇੱਕ ਅੱਧਾ ਪਸ਼ੂ ਵਿੱਚੋਂ ਕੱਢ ਦਿੰਦੇ ਕਦੇ ਆਪਾਂ।
ਹਾਂਜੀ, ਪਸ਼ੂ ਵੱਧ ਕੇ ਥਾਂ ਦੀ ਥੋੜ੍ਹੀ ਤੰਗੀ ਹੈ ਉਹਨਾਂ ਕਰਕੇ।
ਠੀਕ ਹੈ, ਤੇ ਜਿਹੜੀ ਇਹ ਵੱਛੀ ਆ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਜੀ?
ਇਹਨੂੰ ਹੋ ਗਏ ਸੋਲਾਂ ਦਿਨ ਸੂਈ ਨੂੰ ਜੀ।
ਠੀਕ ਹੈ, ਸੋਲਾਂ ਦਿਨ ਨੈਟ ਹੋ ਗਏ ਸੂਈ ਨੂੰ, ਬੱਚਾ ਹੈਗਾ?
ਨਹੀਂ, ਬੱਸਾ ਸੀਗਾ ਜੀ, ਉਹ ਮਰ ਗਿਆ ਜੀ।
ਠੀਕ ਹੈ, ਬੱਚਾ ਇਹਦਾ ਐਕਸਪਾਇਰ ਆ।
ਹਾਂਜੀ।
ਦੁੱਧ ਹੁਣ ਕਿੰਨਾ ਨੈਟ ਚੋਣ ਵਾਲਾ?
ਇਸ ਟਾਈਮ ਵੀਹ ਲੀਟਰ ਪੂਰਾ ਦੁੱਧ ਹੈ ਤੋਲ ਕੇ।
ਦੋ ਟਾਈਮ ਚਵਾ ਕੇ ਦੇ ਦਾਂਗੇ?
ਹਾਂਜੀ, ਦੋ ਟਾਈਮ ਚਵਾ ਕੇ ਜੀ।
ਸੋ ਵੀਰੋ, ਵੀਹ ਲੀਟਰ ਦੁੱਧ ਜਮਾ ਨੈਟ ਹਾਜ਼ਰ ਆ ਤੇ ਚੋਣ ਚਵਾ ਥਣਾ ਥੁਣ ਦੀ ਓਕੇ ਆ, ਕੋਈ ਭੂਰ ਸ਼ਰਲਾ ਤਾਂ ਨਹੀਂ?
ਜਮਾ ਓਕੇ ਜੀ। ਨਾ, ਜਮਾ ਪੂਰਾ ਵੀ ਨਹੀਂ, ਦੋ ਦਿਨ ਭਾਵੇਂ ਤਿੰਨ ਦਿਨ ਚੋਲੇ ਬੰਦਾ।
ਠੀਕ ਹੈ, ਵੀ ਸੋਲਾਂ ਦਿਨ ਹੋ ਗਏ ਨੈਟ ਸੂਈ ਨੂੰ, ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ ਸੂਈ ਜੀ।
ਠੀਕ ਹੈ, ਤੇ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਸੱਤਰ ਹਜ਼ਾਰ ਰੁਪਏ ਰੱਖਿਆ ਜੀ।
ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਹੋ ਜੂਗਾ ਮੋੜਾ ਮੋਟਾ ਜੀ।
ਤੋਰ ਦੇ ਬਾਹਰ ਨੂੰ। ਵੀਰੋ, ਸੱਤਰ ਹਜ਼ਾਰ ਰੁਪਇਆ ਵੈੜ ਦੀ ਕੀਮਤ ਆ ਤੇ ਬਾਕੀ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਬਿੱਥੀ ਤੇ ਚੋਣ ਚਵਾ ਦੀ ਇੱਕ ਨੰਬਰ ਆ ਤੇ ਦੂਸਰਾ ਸੂਆ ਬੱਚੀ ਸੂਈ ਸਵਾਈ ਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਇੱਕ ਸਵਾ ਇੱਕ ਡੇਢ ਦੇ ਆਸ-ਪਾਸ ਜੀ ਹੋਊਗਾ, ਉਸ ਹਿਸਾਬ ਨਾਲ ਤੁਸੀਂ ਗੈਸ ਕਰ ਸਕਦੇ ਹੋ।
ਖੁੱਲੀ ਰਹਿੰਦੀ ਕਰਕੇ ਕਰਦੇ
ਸੋ ਥਣ ਦੇਖੋ ਚਾਰੇ ਨਿਖੜਵੇਂ, ਤੇ ਆਪਾਂ ਮੰਨ ਕੇ ਚਲੋ ਚਵਾਈ ਇਹਦੀ ਹੱਥੀਂ ਕਰਦੇ ਆ ਮਸ਼ੀਨੀ ਇਹਦੀ?
ਹੱਥੀਂ ਵੀ ਕਰ ਰਹੇ ਤੇ ਮਸ਼ੀਨੀ ਵੀ ਕਰਦੇ, ਉਹ ਮਸ਼ੀਨ ਵੀ ਵੱਧ ਕਰਦੀ ਜੀ।
ਠੀਕ ਹੈ ਜੀ, ਚੋ ਜਿੱਦਾਂ ਮਰਜ਼ੀ ਲਓ।
ਹੱਥੀਂ ਚਲੋ, ਹੱਥੀਂ ਵੀ ਖੜ ਜਾਂਦੇ, ਕੋਈ ਨਿਆਣਾ ਨਹੀਂ ਪਾਉਣਾ ਜੀ।
ਤੇ ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਮੌਕੇ ਤੇ ਕਰ ਦਾਂਗੇ।
ਹਾਂਜੀ, ਹੋ ਜੂ ਜੀ।
ਥਣ ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਆ ਤੇ ਸੋਲਾਂ ਦਿਨ ਹੋ ਗਏ ਨੈਟ ਸੂਈ ਸੂਈ ਨੂੰ ਇਹਨੂੰ, ਬੱਚਾ ਇਹਦਾ ਐਕਸਪਾਇਰ ਆ, ਚਾਹੇ ਮਸ਼ੀਨੀ ਚਵਾਈ ਕਰ ਲਓ ਚਾਹੇ ਹੱਥੀਂ, ਦੋਨੇ ਟਾਈਪ ਦਾ ਥਣ ਲੱਗਿਆ ਵਾ। ਸੋ ਬਾਕੀ ਨਾੜਾ ਵਗੈਰਾ ਹਵਾਨੇ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਪਿੰਡ ਗਿੱਦੜ, ਜ਼ਿਲ੍ਹਾ ਬਠਿੰਡਾ। ਤੇ ਨੰਬਰ ਬੋਲੋ ਬਾਈ ਜੀ ਦੁਬਾਰੇ ਆਪਣਾ।
ਚੁਰਾਨਵੇਂ ਇੱਕ ਸੌ ਸੱਤਰ ਜੀ, ਪੈਂਹਠ ਪੰਜ ਸੌ ਸੈਂਤੀ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।